ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ ਵਾਂ ਪਿੰਡ ਦੋਸਤੋ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ। ਬਾਕੀ ਨਾਲ ਲੱਗਦੇ ਪਿੰਡ ਗਲਾਲੀਪੁਰ, ਫਤਿਹਪੁਰ ਸੁੱਗਾ, ਇਹ ਪਿੰਡ ਨੇੜੇ ਨੇੜੇ ਆ, ਠੀਕ ਆ ਜੀ। ਵੀਰ ਸ਼ੇਰੇ ਦੇ ਕੋਲ ਆਇਆ ਦੋਸਤੋ ਔਲਖ ਡੇਅਰੀ ਫਾਰਮ ਤੇ। ਸੋ ਇਸ ਫਾਰਮ ਦੇ ਵਿੱਚੋਂ ਅਕਸਰ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ। ਸੇਲ ਪਰਚੇਜ਼ ਦਾ ਕੰਮ ਆ, ਵਪਾਰ ਲੈਣ ਦੇ ਵਿੱਚ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ।
ਚੱਲ ਚੱਲ ਚੱਲ।
ਅੱਜ ਇਸ ਵੀਡੀਓ ਦੇ ਵਿੱਚ ਪੰਜ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਉਹਨਾਂ ਵਹਿੜਾਂ ਦੇ ਵਿੱਚੋਂ ਤਿੰਨ ਵਹਿੜਾਂ ਗੱਭਣ ਦਿਖਾਉਣੀਆਂ ਤੁਹਾਨੂੰ, ਦੋ ਸੂਈਆਂ ਸਵਾਈਆਂ ਨੇ। ਸੋ ਇੱਕ ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਹੀ ਸੂਈ ਏ, ਇਹ ਵੱਛੀ ਦੀ ਜੇਰ ਜੂਰ ਪੈ ਜੂਗੀ, ਉਹਦੀ ਡਿਟੇਲ ਤੁਸੀਂ ਲੈ ਲਿਆ ਤੇ ਬਾਅਦ ਵਿੱਚ, ਠੀਕ ਹੈ ਜੀ। ਇੱਕ ਤਕਰੀਬਨ ਕੋਈ ਅੱਜ ਭਲਕ ਜਾਂ ਕਰੋ ਵੀ ਰਾਤ ਹੀ ਸੂਈ ਆ, ਮਗਰ ਵੱਛੀ ਨੂੰ ਜਨਮ ਦਿੱਤਾ ਤੇ ਤਿੰਨ ਵਹਿੜਾਂ ਗੱਭਣ ਦਿਖਾਉਣੀਆਂ ਤੁਹਾਨੂੰ। ਸੋ ਸਾਰੇ ਫਾਰਮਰ ਭਰਾ ਆਪਣੇ ਤੁਸੀਂ ਵਿਜ਼ਿਟ ਪਿੰਡ ਵਾਂ ਕਰਨੀ ਹੈ, ਨੇੜੇ ਸ਼ਬਾਜਪੁਰ ਆ। ਸੋ ਇਹ ਬਿਲਕੁਲ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸਾਹਿਬ ਤੋਂ, ਜਿਹੜੀ ਸੜਕ ਦਿਆਲਪੁਰ ਨੂੰ ਭਿੱਖੀਵਿੰਡ ਨੂੰ ਜਾਂਦੀ ਆ। ਅੱਜ ਤਰੀਕ ਸਤਾਈ ਸਤੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਹੈ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਤੁਸੀਂ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਜੀ?
ਬੜੇ ਵਧੀਆ ਸ਼ੇਰੇ ਭਾ, ਠੀਕ ਠਾਕ?
ਸਭ ਵਧੀਆ, ਚੜ੍ਹਦੀ ਕਲਾ ਪੂਰੀ।
ਸ਼ੁਕਰ ਹੈ ਮਾਲਕ ਦਾ। ਤਕਰੀਬਨ ਅੱਜ ਭਲਕ ਰਾਤੀ ਸੂਈ ਹੈ, ਠੀਕ ਹੈ ਜੀ। ਇਹ ਵੱਛੀ ਦਿਖਾਵਾਂਗੇ ਤੁਹਾਨੂੰ ਚੱਡੇ ਭਾਂਡੇ ਦੀ, ਇਹ ਵੀ ਕਰਮਾਂ ਵਾਲੀ ਸਾਫ਼ ਸੁਥਰੀ ਆ। ਇਹ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਨੇ ਬੱਚੇ ਨੂੰ ਜਨਮ ਦਿੱਤਾ, ਇਹ ਵੀ ਸਾਫ਼ ਸੁਥਰੀ ਵੈੜ ਆ, ਜੇਰ ਪ੍ਰੋਪਰ ਪਾ ਦੂਗੀ, ਉਹਦੀ ਡਿਟੇਲ ਤੁਸੀਂ ਬਾਅਦ ਵਿੱਚ ਲੈ ਲਿਆ ਜੇ, ਠੀਕ ਆ।
ਬੱਸੀ ਬਹੁਤ ਸਾਫ ਸੁਥਰੀ ਪਹਿਲਣ ਵੀ।
ਸੋ ਇਹ ਅੱਜ ਵੈੜਾਂ ਦੀ ਡਿਟੇਲ ਹੋਊਗੀ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾ ਦਿੱਤੀ ਆ। ਸ਼ੁਰੂਆਤ ਵੀਰ ਸ਼ੇਰੇ ਕਰਦੇ ਆ ਆਪਾਂ ਪਹਿਲੇ ਨੰਬਰ ਤੋਂ, ਇੱਧਰ ਆ ਜਾਓ ਇਸ ਇਸ ਵੈੜ ਤੋਂ।
ਹਾਂਜੀ, ਤੇ ਪਹਿਲਾਂ ਨੇ ਆਈ, ਪਹਿਲਾ ਸੂਆ ਸੂਈ ਆ, ਰਾਤ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪਾਤੀ ਆ, ਵਧੀਆ ਜਰਸੀ ਦੀ ਬੱਚੀ ਆ ਮਗਰ।
ਇਹ ਸੂਬਿਆਂ ਦੇ ਵਿੱਚ ਕਿਵੇਂ ਆ ਵੀਰ? ਪਹਿਲਾ ਸੂਆ ਜੀ, ਮਗਰ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਆ।
ਹਾਂਜੀ, ਮੈਂ ਠਾਈ ਦਵਾਂ ਪਹਿਲਾਂ।
ਪਹਿਲਾ ਸੂਆ ਜਿਹੜੀ ਦੋਸਤੋ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਬੱਚਾ ਨਾਲ ਦਿਖਾ ਦਿਓ, ਨਾੜੂਆ ਨਾਲ ਆ ਬੱਚੇ ਦੇ, ਆ ਚੈੱਕ ਕਰੋ। ਆ ਮਗਰ ਵੱਛੀ ਆ, ਰਾਤੀ ਸੂਈ ਹੈ ਨਾ, ਰਾਤ ਹੀ ਸੂਈ ਹੈ, ਜੇਰ ਪਾਤੀ ਸੀਗੀ, ਠੀਕ ਆ ਵੀਰ।
ਹਾਂਜੀ ਹਾਂਜੀ, ਰਾਤ ਦੀ ਸੂਈ, ਰਾਤ ਦੀ ਜੇਰ ਵਧੀਆ ਪਾਤੀ,
ਲਓ ਵੀ ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪਾ ਦਿੱਤੀ ਆ। ਕ੍ਰਾਸ ਬਰੀਡ ਦੇ ਵਿੱਚ ਇਹ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ, ਸਾਹਮਣੇ ਕਰੋ ਚੈੱਕ।
ਜਰਸੀ ਕ੍ਰੋਸ ਆਉਂਦੀ ਹੈ ਜੀ, ਵਧੀਆ ਬਹੁਤ ਚੰਗੀ ਬੱਚੀ ਹੈ
ਸੋ ਆਰਡਰ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਨਖੇੜ ਚੌਂ ਥਣਾਂ ਦਾ ਬਹੁਤ ਵਧੀਆ, ਕੋਈ ਪੰਜ ਸੱਤ ਸੱਤ ਇੰਚ ਤੇ ਜਿਹੜਾ ਦੋਸਤੋ ਥਣ ਲੱਗਾ। ਵਿਰਲਵੰਡ ਚੰਗੀ ਆ, ਪਲੂਣ ਪਹਿਲਾ ਸੂਆ ਵੱਛੀ ਹੈ, ਚਵਾਈ ਚੰਗੀ ਨਿਕਲੀ ਵੀਰ।
ਰਾਜਵੀਰ, ਬਹੁਤ ਚੰਗੀ। ਬਾਕੀ ਇਹ ਠੰਡੀ ਸੀਲ ਵੀ ਐਡੀ ਬੱਚੀ ਉੱਥੇ ਆ ਨਾ, ਇੱਧਰ ਵੇਖੋ, ਆਵੇਂ ਇਤਨਾ ਹੀ ਥੱਲੇ ਬਹਿ ਜਾਓ।
ਆਹ ਆਹ ਦੇਖੋ ਜੀ, ਕਰੋ ਚੈੱਕ।
ਲਓ, ਇਹ ਨਹੀਂ ਕਿ ਲੱਤ ਨਹੀਂ ਪੁੱਟਦੀ ਬੱਚੀ ਤੇ। ਲਓ ਇੱਧਰ ਵੇਖੋ,
ਲਓ ਜੀ, ਕਰੋ ਚੈੱਕ, ਠੀਕ ਆ। ਸੋ ਠੰਡੀ ਮਿੱਠੀ ਹੈ ਕਰਮਾਂ ਲਈ, ਠੀਕ ਹੈ ਜੀ। ਪਲੂਣ ਪਹਿਲਾ ਸੂਆ ਵੈੜ ਸੂਈ ਆ, ਕਿਸੇ ਰਕਮ ਦੀ ਕੋਈ ਕਾਹਲੀ ਨਹੀਂ ਪੈਂਦੀ, ਪੂਰੀ ਧੀਰਜ ਚੰਗੇ ਸੁਭਾਵਿਕ ਤੌਰ ਤੇ ਬਿਲਕੁਲ ਠੰਡੀ ਮਿੱਠੀ ਆ।
ਐ ਸੀਲ ਸਲੱਗ ਬੜੀ ਆ।
ਸੋ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਬਾਕੀ ਰੰਗ ਲਾਲ ਤੇ ਬਿਲਕੁਲ ਚਿੱਟੇ ਡੱਬ ਕਹਿ ਸਕਦੇ ਆ ਆਪਾਂ। ਸੋ ਜੇਰ ਪ੍ਰੋਪਰ ਪਾਤੀ ਆ
ਇਹਨਾਂ ਰਾਤ ਦੀ ਸੂਈ ਕਰਕੇ ਤੁਹਾਨੂੰ ਪਤਾ ਡੰਗਰ ਤਹਿ ਲਾ ਜਾਂਦਾ ਬਦੋ ਬਦੀ।
ਉਹ ਤਾਂ ਬਿਲਕੁਲ ਜੀ।
ਹਾਂਜੀ,
ਹਾਂ
ਇਹ ਖਾ
ਲਓ ਜੀ। ਓਕੇ ਸ਼ੇਰੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਵੈੜ ਦੀ?
ਮੁੱਲ ਤੇ ਰਾਜਵੀਰ ਇਹਦਾ ਕਰਾਂਗੇ ਆਪਾਂ ਪੰਜਾਹ ਹਜ਼ਾਰ ਰੁਪਈਆ, ਪੰਜਾਹ ਤੋਂ ਦੋ ਹਜ਼ਾਰ ਛੋੜ ਕਰਾਂਗੇ, ਅੜਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ ਜੱਸ ਨੂੰ।
ਹਾਂਜੀ, ਅੜਤਾਲੀ ਹਜ਼ਾਰ ਦੀ, ਤੇ ਜਿੱਥੇ ਕ ਆਪਾਂ ਦੇ ਦੇਣੀ ਜੈਸ ਨੂੰ ਹੈ।
ਹਾਂਜੀ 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 ਆਪਣੇ ਤੁਹਾਨੂੰ ਪਤਾ ਹੀ ਆਪਾਂ ਮੁੱਲ ਮਾਲ ਦਾ ਮੁੱਲ ਕਰਨਾ। ਬਾਕੀ ਵੇਖੋ ਵੱਛੀ ਕਿੰਨੀ ਚੰਗੀ ਆ,
ਬੱਚੀ ਵੀ ਚੰਗੀ ਆ। ਲਓ ਵੀ ਵੈੜ ਵੀ ਚੰਗੀ ਆ, ਠੀਕ ਆ ਜੀ। ਅੜਤਾਲੀ ਹਜ਼ਾਰ ਦੀ ਇਹ ਅੱਜ ਵੈੜ ਤੁਹਾਨੂੰ ਮਿਲ ਜੂਗੀ। ਸਾਫ ਸੁਥਰੀ ਆ, ਬਾਕੀ ਪਿੰਡੇ ਪੁੰਡੇ ਦੀ ਚੰਗੀ ਸਾਫ ਸੁਥਰੀ ਆ। ਸੋ ਨਵਾਇਆ ਧਵਾਇਆ ਨਹੀਂ ਕਿਉਂਕਿ ਤਾਜੀ ਕਰਮ ਵਾਲੀ ਰਾਤੀ ਸੂਈ ਆ।
ਤਾਜੀ ਸੂਈ ਕਰਕੇ ਫਿਰ ਨਵਾਈ ਨਹੀਂ ਨਾ।
ਬਾਕੀ ਸਾਰੇ ਪਾਸਿਓਂ ਤੁਸੀਂ ਪ੍ਰੋਪਰ ਤਸੱਲੀ ਨਾਲ ਦੇਖ ਸਕਦੇ ਜੇ, ਠੀਕ ਆ।
ਰੰਗ ਪੈਂਟ ਬਹੁਤ ਚੰਗਾ, ਅੱਖ ਵੇਖੋ ਕਿਹੜੀ ਕਿਹੜੀ ਮੋਟੀ ਹੈ,
ਹਾਂ, ਮੋਟੀ ਅੱਖ ਆ, ਮਗਰ ਵੱਛੀ ਆ, ਜਰਸੀ ਨਸਲ ਬਰੀਡ ਚ। ਇੱਧਰ ਆ ਕਬੈਣੀ ਵਾਲੇ ਪਾਸਿਓਂ, ਠੀਕ ਆ। ਆਹ ਦੇਖੋ,
ਸੰਤ ਨੂੰ ਬੜਾ ਚੰਗਾ ਲੱਗਾ ਵੱਛੀ।
ਲਓ ਜੀ। ਸੋ ਪੂਰਾ ਪਸੰਦੀਦਾ ਥਣ ਲੱਗਾ, ਠੀਕ ਆ ਜੀ। ਸੋ ਸਾਰੇ ਬੰਦੇ ਪੂਰੀ ਖਬਰਦਾਰ ਆ।
ਬਾਕੀ ਸੀਲ ਸਾਹਿਬ ਬੜੀ ਆ, ਸੀਲ ਸਾਹਿਬ ਵਾਲੀਆਂ ਪਰੇ ਗੱਲਾਂ।
ਹਾਂ ਹਾਂ, ਠੀਕ ਆ। ਅੱਗੇ ਸ਼ੇਰੇ ਇੱਧਰ ਆਪਣੇ ਕੋਲ ਆ ਬਾਹਰ ਇੱਕ ਜਿਹੜੀ ਸੂਈ ਹੈ ਨਾ, ਦਿਖਾ ਦਈਏ ਪਹਿਲਾਂ ਸ਼ੇਰੇ ਵੀਰ, ਇਹ ਵਿਖਾ ਦਿਆ ਜੀ।
ਹਾਂਜੀ ਇਹ ਵਿਖਾ,
ਇਹ ਹੁਣ ਸੂਈ ਹੈ, ਕੋਈ ਘੰਟਾ ਅੱਧਾ ਘੰਟਾ ਹੋ ਗਿਆ।
ਬਸ ਇਹਨੂੰ ਇੱਕ ਘੰਟਾ ਹੀ ਹੋਇਆ ਜੀ ਤੁਹਾਡੇ ਆਉਣ ਤੋਂ ਪਹਿਲਾਂ।
ਲਓ ਜੀ, ਘੰਟਾ ਹੋ ਗਿਆ, ਠੀਕ ਆ ਜੀ। ਮਗਰ ਆਹ ਬੱਚਾ ਇਹਦੇ ਮੇਲ ਕਾਫ ਆ, ਬੱਚੇ ਨੂੰ ਜਨਮ ਦਿੱਤਾ, ਮਗਰ ਬੱਚਾ ਆ ਗਿਆ, ਇਹ ਮਗਰ ਮੇਲ ਆ ਗਿਆ, ਠੀਕ ਆ। ਸੂਬਿਆਂ ਦੇ ਵਿੱਚ ਇਹ ਵੀ ਦੂਜੇ ਕਿ ਪਹਿਲੇ ਨਹੀਂ?
ਪਹਿਲਣ ਪਹਿਲਣ ਆਈ, ਗਰੰਟੀ ਨਾਲ ਪਹਿਲਣ।
ਲਓ ਜੀ, ਇਹ ਵੀ ਪਹਿਲੇ ਨੂੰ ਪਲੂਣ ਬੱਚੀ ਤੁਹਾਨੂੰ ਦਿਖਾ ਰਹੇ ਆਪਾਂ। ਆਹ ਚੈੱਕ ਕਰੋ,
ਇਹਨੇ ਤੁਰਨਾ ਨਹੀਂ ਮਰ ਕਾਲੀ ਬਣਾ ਬਾ ਖੋਲ ਦਿੰਦੇ ਕਰੀ ਮਾੜੀ ਜੀ।
ਆਹ ਕੋਈ ਨੀ ਖੋਲ ਕੇ ਤੋੜ ਕੇ ਦਿਖਾ ਦਿਆ ਜੀ।
ਚੱਲ ਪੁੱਤ
ਅਜੇ ਜੇਰ ਜਿਹੜੀ ਦੋਸਤੋ ਪਾਣੀ ਬਾਕੀ ਹੈ, ਘੰਟਾ ਕੀ ਹੋਇਆ ਜਿਹਨੂੰ ਸੂਈ ਨੂੰ।
ਹਨੇ ਇੱਕ ਸੂਈ ਨੂੰ
ਸੋ ਉਹਦੀ ਡਿਟੇਲ ਤੁਸੀਂ ਲੈ ਲਿਆ ਜੀ, ਠੀਕ ਹੈ ਜੀ। ਇੱਕ ਵੱਖਰੇ ਤੌਰ ਤੇ ਵੀਡੀਓ ਕਲਿੱਪ ਬਣਾ ਕੇ ਰੱਖ ਲਿਆ ਜਾਊਗਾ।
ਆ ਜਾ ਆ ਜਾ ਇੱਧਰ ਨੂੰ,
ਬੱਚੀਆਂ ਦੋਵਾਂ ਪਹਿਲਣਾਂ ਤੇ ਚੱਡੇ ਚੁੱਡੇ ਚੰਗੇ ਸਾਫ ਹੈ ਹਨਾ।
ਬਹੁਤ ਸਾਫ ਸੁਥਰੀ ਹੈ ਜੀ।
ਹਾਂ, ਕਰੋ ਚੈੱਕ ਜੀ, ਇੱਧਰ ਦੇਖੋ।
ਬਾਕੀ ਆ ਸੂਨ ਥਾਂ 'ਚ ਵੱਛੀ ਦਾ ਜ਼ੋਰ ਲੱਗਾ ਨਹੀਂ ਤੇ ਇਤਨਾ ਹੀ ਥੱਲੇ ਪੈ ਜੀ, ਕੋਈ ਗੱਲ ਹੀ ਨਹੀਂ ਤੇ
ਹਾਂ,
ਨਾ ਪਿੱਛਾ ਮਾਰ ਹੁਣ ਕਾਲੀ ਪੈਂਦੀ
ਆਹ ਦੇਖੋ, ਠੀਕ ਆ ਜੀ।
ਡਰਦੀ ਹੈ ਜੀ।
ਸੋ ਝੋਲਾ ਝਾਲਾ ਥੱਲੇ ਚੰਗਾ, ਬਾਕੀ ਖਲਾਰ ਲੇਵੇ ਦਾ ਬਹੁਤ ਵਧੀਆ, ਥਣ ਮੁੱਠੀ ਆ।
ਵਿਰਲ ਵੇਖੋ ਕਿਹੜੀ ਕਿਹੜੀ ਚੰਗੀ ਲੱਗੀ ਵੱਛੀ ਨੂੰ।
ਹਾਂ,
ਬਸ ਪੁੱਤ ਓਏ ਇਹਨੂੰ ਕੋਈ ਗੱਲਬਾਤ ਹੀ ਨਹੀਂ ਤੇ
ਸੋ ਪੀੜਾ ਪੂੜਾ ਦਾ ਵੈਸੇ ਪਸ਼ੂ ਭੱਜਿਆ ਹੁੰਦਾ ਥੋੜਾ ਜਿਹਾ, ਅਜੇ ਸਮਾਂ ਵੀ ਕੋਈ ਨਹੀਂ ਹੋਇਆ ਇਹਨੂੰ ਕਰਮ ਵਾਲੀ ਨੂੰ।
ਹੁਣ ਜ਼ੋਰ ਬੜਾ ਲੱਗ ਗਿਆ ਨਾ ਸੰਸਾਰ ਹੁਣ, ਬੜਾ ਜ਼ੋਰ ਲੱਗਾ ਵੱਛੀ ਦਾ ਤੇ ਹੈ ਪੂਰੀ।
ਆ ਜ਼ੋਰ ਜੱਪਾ ਲੱਗ ਜਾਂਦਾ ਅਕਸਰ, ਠੀਕ ਆ। ਸੋ ਆਹ ਜਿਹੜੀ ਦੋਸਤੋ ਚਵਾਈ ਆ ਤੁਸੀਂ ਵੇਖ ਸਕਦੇ ਜੀ, ਠੀਕ ਆ। ਹਾਂ, ਆਹ ਕਰੋ ਚੈੱਕ, ਠੀਕ ਆ।
ਮੈਂ ਕਿਹਾ ਤੇਰੇ ਬੱਚੇ ਦੀ ਦੁੱਧ ਦਾ ਪਈਏ
ਬਸ ਬਸ
ਚੱਟੂਗੀ ਉਹਨਾਂ ਚਿਰ ਨੂੰ,
ਬਸ ਬਸ
ਇਹ ਤੁਹਾਨੂੰ ਬੱਚੇ ਦਾ ਨਹੀਂ ਪਤਾ ਲੱਗਦਾ।
ਬਸ ਬਸ, ਠੀਕ ਹੈ ਜੀ, ਠੀਕ ਆ, ਬਿਲਕੁਲ।
ਆ ਪੁੱਤ ਝੱਟ ਲਾ
ਲਓ ਵੀ ਇਹ ਜਿਹੜੀ ਦੋਸਤੋ ਬੱਚੀ ਹੁਣ ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਪਲੂਣ ਪਹਿਲਾ ਸੂਆ ਇਹ ਬੱਚੀ ਆ, ਬਾਕੀ ਰੰਗ ਬਾਜ ਆ ਕਰਮ ਵਾਲੀ, ਉੱਤੋਂ ਬਿਲਕੁਲ ਚਮਕ ਦਮਕ ਪੂਰੀ ਆ। ਸੋ ਸਾਫ ਸੁਥਰੀ ਆ, ਲੇਵੇ ਭਾਂਡੇ ਵੀ।
ਹੁਣ ਸਾਹਿਬ ਠੰਡੀ ਬੜੀ ਨਿਕਲੂਗੀ, ਜਿਸ ਤਰ੍ਹਾਂ ਮੰਨ ਲਓ ਹੁਣੇ ਸੂਈ ਆ ਤਾਂ ਆਪਾਂ ਥੱਲੇ ਬਹਿ ਗਏ ਕੋਈ ਗੱਲਬਾਤ ਹੀ ਨਹੀਂ ਤੇ ਠੰਡੀ ਬਹੁਤ ਨਿਕਲੂਗੀ ਵੱਛੀ।
ਆ ਹਾਂ ਹਾਂ, ਆਹ ਦੇਖੋ।
ਓਕੇ ਸ਼ੇਰੇ, ਕੀ ਮੁੱਲ ਕੀ ਡਿਮਾਂਡ ਵੀਰੇ ਦੀ?
ਮੁੱਲ ਜਾਇਜ਼ ਹੀ ਆ ਜੀ, ਮੁੱਲ ਆਪਾਂ ਵੱਛੀ ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਆ ਸੰਤਾਲੀ ਦੀ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ।
ਸੰਤਾਲੀ ਕੋਈ ਨਹੀਂ ਕਰ ਦਾਂਗੇ ਵਿੱਚੋਂ ਮਾਨਤਾ ਨੂੰ। ਬਾਕੀ ਵੱਛੀ ਬਹੁਤ ਚੰਗੀ ਆ, ਹੁਣ ਤਾਂ ਸੂਈ ਸਵਾਈ ਕਰਕੇ ਅਗਰੀ ਤਹਿ ਲੱਗ ਗਈ ਆ ਵੱਛੀ।
ਠੀਕ ਆ।
ਤੁਸੀਂ ਵੇਖੋ
ਲਓ ਜੀ, ਇਹ ਸੰਤਾਲੀ ਹਜ਼ਾਰ ਦੀ, ਠੀਕ ਆ ਜੀ, ਸੰਤਾਲੀ ਹਜ਼ਾਰ ਦੀ ਵੱਛੀ ਮਿਲ ਜੂਗੀ ਤੁਹਾਨੂੰ ਅੱਜ।
ਰੰਗ ਪ੍ਰਿੰਟ ਵੇਖੋ ਵੱਛੀ ਨੂੰ ਕਿੱਡਾ ਚੰਗਾ।
ਬਾਕੀ ਸਾਰੇ ਪਾਸੇ ਢਾਂਚਾ ਤੁਸੀਂ ਦੇਖ ਲਿਆ, ਸੋ ਚੰਗੀ ਆ ਕਰਮਾਂ ਵਾਲੀ, ਠੀਕ ਆ।
ਦੁੱਧ ਵੱਛੀ ਚੌਦਾਂ ਪੰਦਰਾਂ ਕਿਲੋ ਪਹਿਲਾਂ ਨਹੀਂ ਭਰ ਜੂਗੀ।
ਆ ਚਲੋ ਚੰਗੀ ਉਮੀਦ ਕਰਦੇ ਆ।
ਗਾੜੀ ਦੁੱਧ ਪਾਏ ਦਾ ਵਾ, ਦੁੱਧ ਵਾਲੀ ਵੱਛੀ ਵਿਰਲਾਂ ਵਰਲਾਂ ਬਹੁਤ ਸੋਹਣੀਆਂ ਲੱਗੀਆਂ ਵੱਛੀ ਨੂੰ।
ਹਾਂ, ਬਾਕੀ ਦੁੱਧ ਪਾਏ ਦਾ। ਬਸ ਬਸ।
ਵਿਰਲਾਂ ਦਾ ਜਿਸ ਤਰ੍ਹਾਂ ਆਪਾਂ ਕਹਿਣਾ ਡੇਢ ਡੇਢ ਗਿਰ ਤੇ ਥਣ ਪਰਲੇ ਥਣ ਵੇਖ ਲਓ ਦੀਦੇ ਨਹੀਂ ਇੰਨੀ ਜ਼ਿਆਦਾ ਵਿਰਲੇ।
ਹੂੰ ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਵੀਰ ਸ਼ੇਰੇ ਇਧਰਲੇ ਪਾਸੇ ਗੱਬਣ ਵਹਿੜਾਂ ਜਿਹੜੀਆਂ, ਇੱਕ ਪਹਿਲੇ ਨੰਬਰ ਤੇ ਇੱਥੋਂ ਸ਼ੁਰੂਆਤ ਕਰਦੇ ਆ, ਤੀਜੇ ਨੰਬਰ ਤੇ ਵੈਸੇ ਆ ਵਹਿੜ। ਤੇ ਇਹਦਾ ਸੂਆ ਕਿਵੇਂ ਆ?
ਜਿਹੜਾ ਦੂਜਾ ਸੂਆ ਜੀ,
ਦੂਜਾ ਸੂਆ। ਲਓ ਜੀ, ਦੂਜਾ ਸੂਆ, ਪਰ ਠੰਡੀ ਕਰਮ ਵਾਲੀ ਦੇਖੋ ਤੁਸੀਂ।
ਬਾਕੀ ਆਹ ਚੀਜ਼ ਵੇਖੋ, ਲਓ ਇੱਧਰ ਵੇਖੋ, ਭਾਵੇਂ ਇਤਨਾ ਥੱਲੇ ਬੈਠੇ ਰਹੋ, ਠੰਡੀ ਸੀਲ ਬੜੀ ਹੈ,
ਆਹ ਦੇਖੋ, ਆਹ ਲੇਵੇ ਦੀ ਅੱਡਰ ਦੀ ਕੁਆਲਿਟੀ ਚੈੱਕ ਕਰੋ, ਠੀਕ ਆ ਜੀ। ਸੋ ਖਲਾਰਾ ਖਲੂਰਾ ਥੱਲੇ ਕਾਫੀ ਹੈ, ਚੰਗਾ ਲੇਵਾ, ਹਵਾਨੇ ਲੇਵੇ ਦੀ ਚੰਗੀ ਖੁੱਲੀ ਆ, ਪਿੰਡੇ ਦੀ ਵੀ ਪੂਰੀ ਨਿੱਗਰ।
ਮੱਝਾਂ ਵਰਗੀ ਆ ਕੇ ਪੂਰੀ ਵੱਛੀ ਜਬਰਨ ਵੱਛੀ ਹੈ ਕਿ ਜਿਹਨੂੰ ਕਹਿ ਦਿੰਦੇ ਆਪਾਂ। ਇਸ ਤਰ੍ਹਾਂ ਭਾਵੇਂ ਥੱਲੇ ਬਹਿ ਲਓ, ਭਾਵੇਂ ਉਹ ਚੱਕ ਤੋਂ ਉੱਥੇ ਰੱਸਾ ਸੁੱਟ ਕੇ ਬਹਿ ਜਾਂਗੇ ਥੱਲੇ।
ਹੂੰ ਆਹ ਤੇਪਨ ਤੋਂ ਉੱਪਰ ਪੂਰੀ ਭਰਾ ਕੇ ਲਿਆਂਦੀ ਤੁਸੀਂ।
ਮੈਂ ਨਾ ਇੱਧਰ ਵੇਖੋ, ਆਪਾਂ ਇੱਥੇ ਤੇਪੀ ਦਿੰਦੇ ਆ ਤੇ ਇਹ ਕਿਤੇ ਆਂਦੀ ਕੋ ਬਸ ਪੁੱਤ ਓਏ।
ਲੈ ਜੀ, ਲਓ ਵੀ ਠੀਕ ਆ ਜੀ। ਸੋ ਗੱਬਣ ਵੈੜ ਜਿਹੜੀ ਦਿਖਾ ਰਹੇ ਆ, ਲੈ ਜੂ ਅਜੇ ਪੰਜ ਸੱਤ ਦਿਨ।
ਹਾਂਜੀ ਠੀਕ ਹੈ ਜੀ,
ਹੂੰ
ਬੋਲਾ ਨਾ ਹੈ
ਹੂੰ
ਇੱਕ ਬੋਲਾ ਭੰਨਿਆ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਓਕੇ ਸ਼ੇਰੇ ਵੀਰ, ਲਿਆਓ ਕੱਢ ਦੋ ਬਾਹਰ।
ਪੁੱਤ
ਸੋ ਸੂਬਿਆਂ ਦੇ ਵਿੱਚ ਦੂਜਾ ਹੀ ਹੈ ਨਾ ਓਰੀਜਨਲ?
ਦੂਜਾ ਦੂਜਾ ਗਰੰਟੀ ਨਾਲ ਪਹਿਲਾਂ ਨੇ ਦੁੱਧ ਅਠਾਰਾਂ ਉੱਨੀ ਕਿਲੋ ਭਰਿਆ ਬੱਚੀ ਨੇ।
ਲਓ ਜੀ, ਦੂਜਾ ਸੂਬਾ, ਬਿਲਕੁਲ ਐਨ ਜੈਡ ਬਲੈਕ ਆਪਾਂ ਗੱਲ ਕਰਦੇ ਵੀ ਬਿਲਕੁਲ ਜੈਡ ਬਲੈਕ ਆ, ਇੱਕ ਰੰਗ। ਸੋ ਹਾਂ, ਸੋ ਵੈੜ ਅੰਗ ਪੱਖ ਆ, ਬਾਕੀ ਜੋਲਾ ਚੈੱਕ ਕਰੋ ਤੁਸੀਂ।
ਵੈੜ ਜਿਹਨੂੰ ਆਂਦੇ ਉਹ ਵੈੜ ਆ ਕੇ, ਸਿਰਫ ਗੱਲ ਇਹ ਆ ਵੀ ਥੋੜਾ ਜਿਹਾ ਸਿੰਗਾਂ ਦਾ ਕਰਕੇ ਕਿ ਸਿੰਗ ਨਹੀਂ ਦਿਖਾਏ ਨੇ ਤੇ ਐਡੀ ਵੱਛੀ ਤਾਂ ਮੰਨ ਲਓ ਭਾਵੇਂ ਲੱਖ ਰੁਪਈਆ ਮੰਗ ਲਓ, ਜਿੱਡਾ ਵੱਛੀ ਨੂੰ ਡਿਜ਼ਾਈਨ ਆ।
ਯਾ ਆ
ਵੇਖੋ
ਇੱਧਰ ਦੇਖੋ, ਠੀਕ ਆ ਜੀ। ਆ ਮੂੰਹ ਮੱਥੇ ਦੀ ਵੀ ਤੁਹਾਨੂੰ ਦਿਖਾਇਆ, ਬਾਕੀ ਸਿੰਗ ਜ਼ਰੂਰ ਹੈਗੇ ਆ, ਪਰ ਇਹਨੇ ਕਰਮ ਵਾਲੀ ਨੇ ਵੇਖੋ ਟਿੱਪ ਕੇ ਆਪਾਂ ਦਿਖਾ ਦਿੱਤਾ ਵੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਨਹੀਂ ਚੁੱਕੀ, ਠੀਕ ਆ।
ਇਸ ਤਰ੍ਹਾਂ ਆਪਾਂ ਟਿੱਪੀ ਵੇਖ ਲਓ,
ਹਾਂ, ਸੋ ਪੂਰੇ ਵਜਨ ਬੱਟੇ ਵਾਲੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਪੂਰੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਆ।
ਆ ਠੀਕ ਆ ਜੀ, ਮੋੜ ਵੀਰ ਸ਼ੇਰੇ ਦਾ ਇਹਨੂੰ।
ਰੱਬ ਤੋਂ ਸੀਲ ਸਲਾਗ ਇੱਕ ਨੰਬਰ ਦੀ,
ਹਾਂ ਲਓ ਵੀ ਠੀਕ ਆ ਜੀ। ਬਾਕੀ ਥਣ ਗੋਲ ਬਹੁਤ ਵਧੀਆ, ਮੁੱਠੀ ਵਾਲਾ ਥਣ ਆ। ਸੋ ਟਿੱਪ ਕੇ ਤੁਹਾਨੂੰ ਦਿਖਾ ਦਿੱਤੀ ਆ। ਕੋਈ ਵੀ ਭਰਾ ਠੀਕ ਆ ਜੀ ਆਉਂਦਾ ਆਪਣੀ ਬਿਲਕੁਲ ਟਿੱਪ ਕੇ ਭਰਾ ਕੇ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਜਿਤਨਾ ਮਰਜ਼ੀ ਤੇ ਤਸੱਲੀ ਕਰ ਲੈ, ਬਾਕੀ ਠੰਡੀ ਸੀਲ ਇਧਰ ਦੇਖੋ, ਲਓ ਇਧਰ
ਝੋਲਾ ਝਾਲਾ ਥੱਲਿਓਂ ਖਲਾਰ ਲੇਵੇ ਦਾ ਕਾਫੀ ਆ, ਵਲੂਗੀ ਜੇ ਥੱਲੇ ਲੜਾ ਲੂੜਾ ਕਾਫੀ ਆ। ਸੋ ਦੋ ਚੌਂ ਦਿਨਾਂ ਦੇ ਵਿੱਚ ਕਾਫੀ ਬਣ ਜਾਊਗੀ।
ਇਤਨਾ ਭਾਵੇਂ ਥੱਲੇ ਫਿਰਦੇ ਰਹੋ। ਰਾਜਵੀਰ ਵੱਛੀ ਵੇਖਣੀ ਕੱਖ ਨਹੀਂ ਦਿੰਦੀ।
ਆਹ
ਚਲੋ ਗਾੜੀ ਨਹੀਂ ਪਤਾ ਅਗਲੇ ਦੇ ਪਾ ਗਿਆ, ਜਿੱਧਰੋਂ ਲਈ ਵੀਹ ਕਿਲੋ ਦੁੱਧ ਪਹਿਲਾਂ ਨੇ ਵੱਛੀ ਨੇ ਭਰਿਆ, ਤੇ ਚਾਹੀਦਾ ਵੀ ਰਾਜਵੀਰ ਇਹਨੂੰ ਇੰਨੀ ਗਾਂ ਦੁੱਧ ਵੀ ਕਿਤੇ ਮਾਰ ਦਿੱਤਾ ਕੋਈ ਦਊ ਕਿਹੜੀ ਇਧਰ।
ਆਹ ਪਹਿਲਣ ਨੇ ਦੋ ਕਿਹੜੀ।
ਅਬ ਤਾਂ ਲਓ
ਲਓ ਵੀ ਠੀਕ ਆ ਜੀ। ਸੋ ਬਾਕੀ ਸੇਵਾ ਕਰਨ ਵਾਲਾ ਵੀਰ ਲੈ ਕੇ ਜਾਵੇ, ਠੀਕ ਆ ਜੀ। ਚਲੋ ਜਿੱਦਾਂ ਢਾਂਚਾ ਕਰਮ ਵਾਲੀ ਦਾ ਦੁੱਧ ਇਹਨੂੰ ਚਵਾਉਣਾ ਹੀ ਚਾਹੀਦਾ ਕੋਈ ਚੰਗਾ। ਤੇ ਇਹਦਾ ਵੀਰ ਸਿਰੇ ਮੁੱਲ ਦੱਸ ਕੀ ਕਰਦੇ ਆ?
ਮੁੱਲ ਰਾਜਵੀਰ ਦੇਵਾਂਗੇ ਸੱਠ ਹਜ਼ਾਰ ਦੀ।
ਸੱਠ ਦੀ।
ਹਾਂਜੀ,
ਹਾਂ,
ਹੋਰ ਛੱਡ ਦਿਆਂਗੇ ਆਪਾਂ ਵਾਰ-ਵਾਰ ਸੌਦਾ ਨਹੀਂ ਅਠਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਰਾਜਵੀਰ, ਅਠਵੰਜਾ ਦੀ।
ਐਂਡ ਤੋਂ ਐਂਡ ਕਰ ਕੁਰ ਕੇ ਮਾਨ ਤਾਨ ਦੇ ਦਈਏ ਹਨਾ। ਅਠਵੰਜਾ ਦੀ। ਲਓ ਜੀ, ਅਠਵੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲੂਗੀ, ਠੀਕ ਆ ਜੀ।
ਪਰ ਥੱਲੇ ਵਾਲੇ ਇਹ ਦੂਜਾ ਸੂਆ ਸੂਗੀ ਹੁਣ।
ਦੂਜਾ ਸੂਆ ਇਸ ਵਾਰ ਨੇ ਸੂਣਾ, ਠੀਕ ਆ ਜੀ।
ਹਾਂਜੀ ਹਾਂਜੀ ਵੇਖੋ ਆ, ਬਾਕੀ ਲੈ ਜੂਗੇ ਹਫ਼ਤਾ ਬਣੀ ਆ ਵੱਛੀ, ਤੁਹਾਨੂੰ ਵਿਖਾਉਣਾ ਤੋੜ ਕੇ।
ਲੈਂਦੀ ਆ ਟਾਈਮ ਇਹ ਵੀ ਹਨਾ।
ਆ ਮੈਂ ਕਰੀ ਸਾਫ਼ ਕਰ ਲਈਏ, ਫੇਰ ਨਾ ਨਾ ਖਲਾਰਾ ਜਿਹਾ।
ਹਾਂ ਲਓ ਜੀ, ਵੀ ਸੂਆ ਦੂਜਾ ਹੀ ਹੈ ਨਾ ਵੀ।
ਦੂਜਾ ਦੂਜਾ ਗਰੰਟੀ ਨਾਲ ਦੂਜਾ।
ਲਓ ਜੀ, ਦੂਜਾ ਸੂਆ ਵੈੜ ਤੁਹਾਨੂੰ ਦਿਖਾ ਰਿਹਾ। ਰੰਗ ਰੁੰਗ ਪੂਰਾ ਤੁਸੀਂ ਵੇਖ ਸਕਦੇ ਹੋ, ਬਲੈਕ ਰੰਗ ਦੇ ਵਿੱਚ ਇਹ ਵੀ।
ਆ ਜੇ ਭੱਜਦੀਆਂ ਆਗੇ, ਆ ਵੇਖ ਲਓ ਦੂਜਾ ਹੀ ਜਾਪਦਾ।
ਸੋ ਦੂਜਾ ਸੂਆ, ਹਾਂ ਤੇ ਪਹਿਲਾਂ ਹੀ ਹੈ
ਆਹੋ ਆ ਜਾ,
ਫਰ ਵੈਸੇ ਪੂਰੀ ਫਰਤੀਲੀ ਹੈਗੇ।
ਆ ਉਹ ਆਈ ਹੋਣੇ ਆ ਨਾ, ਉਹਨਾਂ ਦਾ ਮਗਰਲੇ ਘਰ ਦਾ ਉਹਦਾ ਲੈ ਚੱਲੋ, ਬਾਕੀ ਨਵਾਈ ਧਵਾਈ ਆ, ਕੋਈ ਗੱਲਬਾਤ ਨਹੀਂ ਐ, ਠੰਡੀ ਸੀ ਲਿਆ।
ਹਾਂ ਹਾਂ ਠੀਕ ਆ ਠੀਕ ਆ ਠੀਕ ਆ। ਲਓ ਜੀ ਠੀਕ ਆ ਜੀ।
ਆ ਜਾ ਹੁਣ ਦੂਜੇ ਘਰ ਨੂੰ,
ਵੈਸੇ ਕਈ ਵਾਰ ਪਹਿਲੀ ਵਾਰੀ ਘਰੋਂ ਪਸ਼ੂ ਵਪਾਰ ਲੈਣ ਦੇ ਵਿੱਚ ਨਿਕਲਦੇ ਆ, ਕਈ ਵਾਰ ਕਾਹਲੇ ਪੈਂਦੇ ਆ। ਤੇ ਹੈ ਕਰਮ ਵਾਲੀ ਪੂਰੀ ਦੇਖੋ ਤੁਸੀਂ ਮਜ਼ਬੂਤ, ਪੂਰੀ ਫਰਤੀਲੀ ਤੇ ਪੂਰੀ ਹੁਸ਼ਿਆਰੀ ਵਾਲੀ। ਆਹ ਦੇਖੋ,
ਡਰਦੀ ਬੜੀ
ਆਹ ਲਓ ਜੀ,
ਅਸੀਂ ਪੂਰੀ ਬਣਤਰ ਵਾਲੀ ਆ।
ਹਾਂ ਲਓ ਜੀ ਠੀਕ ਆ ਜੀ। ਸੋ ਢਿੱਲ ਢੁੱਲ ਤੋਂ ਤੁਸੀਂ ਇੱਕ ਆਈਡੀਆ ਲਾ ਲਿਆ ਜੇ, ਕੱਢ ਜੂਗੀ ਪੰਜ ਛੇ ਦਿਨ ਜੇ ਕਰਮ ਵਾਲੀ, ਠੀਕ ਆ ਜੀ। ਸੋ ਹਫਤਾ ਖੰਡ ਜੇ ਸਮਾਂ ਇਹਦਾ ਬਾਕੀ ਆ।
ਕੋਈ ਨੀ ਰੱਸੀ ਪਾਤਰ ਮੱਖਣਿਆ,
ਤੇ ਕੱਦ ਹਾਈਟ ਦੀ ਗੱਲ ਕਰ ਲਈਏ ਤੇ ਮੀਡੀਅਮ ਤੋਂ ਪਲੱਸ ਵੱਡੀ ਵੱਛੀ ਮੰਨ ਲਿਓ, ਮੀਡੀਅਮ ਮੰਨ ਲਿਓ।
ਕੱਦ ਕਾਠ ਪੂਰਾ ਵਾ,
ਬਾਕੀ ਇੱਧਰ ਵੇਖੋ,
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵਾ। ਇੱਥੇ ਪਾ ਕੇ ਮੇਰਾ ਲੱਤ ਨਾ ਬੰਨ੍ਹ ਇਹਨੂੰ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਦੂਜਾ ਸੂਬਾ ਸੂਣਾ ਤੇ ਵੀਰ ਸ਼ੇਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਬਿਲਕੁਲ ਜਾਇਜ਼ ਆ ਮੁੱਲ ਦਾ, ਮੁੱਲ ਪੰਤਾਲੀ ਤੇ ਬਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਬਤਾਲੀ ਹਜ਼ਾਰ ਦੀ, ਛੋਟਾ ਛਾਟਾ ਪੂਰੀਆਂ ਕਰਕੇ।
ਹਾਂਜੀ, ਸਾਰਾ ਕੁਝ ਤੁਹਾਡੇ ਸਾਹਮਣੇ ਆ, ਬਾਕੀ ਵੇਖ ਲਓ ਮਾਲ ਸਾਰਾ ਹੀ ਸਾਫ ਸੁਥਰਾ ਵਾ, ਵੱਛੀ ਬਹੁਤ ਚੰਗੀ ਸਾਫ ਸੁਥਰੀ।
ਹਾਂ ਲਓ ਜੀ,
ਜਿਹੜੇ ਵੀਰ ਨੇ ਵੇਚਣ ਨੂੰ ਲੈਣੀ ਹੋਵੇ ਰੋਟੀ ਵਾਲੀ ਗਾੜੀ,
ਹੂੰ ਲਓ ਜੀ ਠੀਕ ਹੈ ਜੀ। ਬਤਾਲੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਵੈੜ ਮਿਲ ਜੂਗੀ, ਠੀਕ ਆ। ਸੋ ਗੱਬਣ ਵੈੜ ਆ, ਦੂਜਾ ਸੂਬਾ ਸੂੰਦੀ ਆ। ਸੋ ਬਾਕੀ ਇਹ ਜਿਹੜਾ ਦੋਸਤੋ ਸਟਰਕਚਰ, ਇਹ ਰੰਗ ਢੰਗ ਆ ਇਸ ਵੈੜ ਦੇ। ਸੋ ਕ੍ਰਾਸ ਬਰੀਡ ਹੀ ਕ੍ਰਾਸ ਆ ਜੀ।
ਜਰਸੀ ਕ੍ਰਾਸ ਹੀ ਆਉਂਦੀ ਆ।
ਠੀਕ ਆ, ਓਕੇ। ਇੱਧਰ ਵੀਰ ਸ਼ੇਰੇ ਅੱਗੇ ਆਪਣੇ ਕੋਲ ਨੈਕਸਟ ਜਿਹੜੀ ਆ ਆ ਗਈ ਇੱਕ ਵੈੜ, ਵੈੜ ਕਹ ਲੋ ਗਾਂ ਕਹ ਲੋ, ਵੱਡੇ ਢਾਂਚੇ ਦੀ ਹੈ, ਤੀਜਾ ਸੂਆ।
ਹਾਂਜੀ, ਗਾਂ ਕਹ ਲਓ ਜੋ ਮਰਜ਼ੀ ਕਹ ਲਓ ਜੀ, ਸੂਆ ਤੀਜਾ ਵਾ, ਦੁੱਧ ਅਠਾਰਾਂ ਵੀਹ ਕਿਲੋ ਭਰਦੀ ਹੈ ਕਰਮ ਵਾਲੀ।
ਲਓ ਜੀ, ਅਠਾਰਾਂ ਵੀਹ ਕਿਲੋ ਵਾਲੀ ਇੱਕ ਵੈੜ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਵੱਡੀ ਗਾਂ ਹੈ, ਸੂਆ ਤੀਜਾ ਜਿਹੜਾ ਇਸ ਵੈੜ ਗਾਂ ਨੇ ਸੂਣਾ, ਠੀਕ ਆ।
ਇੱਥੋਂ ਲਾਗੋਂ ਹੀ ਆਪਾਂ ਲਈ ਆਪਣੇ ਸੱਜਣਾ ਮਿੱਤਰਾਂ ਕੋਲ।
ਫੁੱਲ ਢਾਂਚੇ ਦੀ ਆ, ਪੂਰੇ ਵੱਡੇ ਹਾਈਟ ਕੱਦ ਦੇ ਵਿੱਚ।
ਇਹ ਰਾਜੀ ਰਾੜੀਆਂ ਆਪਾਂ ਮਗਰੋਂ ਵਿਖਾਈਆਂ, ਦੋਵੇਂ ਦਿਨ ਲੈਂਦੀਆਂ ਵਾ ਇਹ ਦੋਵੇਂ, ਤੇ ਇਹ ਵੀ ਦਿਨ ਲੈਂਦੀ ਹੈ ਜੀ।
ਹਾਂਜੀ,
ਇਹਨੇ ਵੀ ਹਫਤਾ ਲੈ ਜਾਣਾ, ਹਫਤਾ ਉਹਨੇ ਵੀ ਲੈ ਜਾਣਾ ਜੀ।
ਹਾਂ ਨਹੀਂ ਸਮਾਂ ਤਾਂ ਲੈ ਕੇ ਜਾਊਗੀ ਇਹ।
ਆਹ ਬਾਕੀ ਇਹ ਵੀ ਬਣੂ ਬੜੀ ਚੰਗੀ।
ਹਾਂ ਲਓ ਜੀ,
ਦੁੱਧ ਜਿਹੜਾ ਕੋਈ ਭੈਣ ਭਰਾ ਸੇਵਾ ਕਰੂਗਾ ਨਾ, ਦੁੱਧ ਅਠਾਰਾਂ ਵੀਹ ਕਿਲੋ ਦੀ ਭਾਵੇਂ ਕੋਈ ਗਰੰਟੀ ਲੈ ਲੇ, ਪਰ ਉਹ ਗਰੰਟੀ ਉਹ ਲਵੇ ਜਿਹਨੇ ਪਾਉਣਾ ਕੁਛ।
ਹਾਂ ਹੂੰ ਹੂੰ
ਜਿਹਨੇ ਪਾਉਣਾ ਕੁਛ ਨਹੀਂ, ਉਹਨੂੰ ਕੋਈ ਗਰੰਟੀ ਨਹੀਂ, ਉਹਨੂੰ ਕਿਲੋ ਦੀ ਵੀ ਨਹੀਂ।
ਵੀ ਨਿੰਮ ਕਿੱਕਰ ਥੱਲੇ ਬੰਨਣ ਵਾਲੇ ਦੀ ਕੋਈ ਗਰੰਟੀ ਨਹੀਂ।
ਆ ਨਹੀਂ, ਜਿਹਨੇ ਸਫਾਈ ਦੇ ਨਾਲ ਲੜ ਕੇ ਬੰਨਤੀ ਉਹਨੂੰ ਕੋਈ ਗਰੰਟੀ ਨਹੀਂ।
ਹਾਂ ਬਿਲਕੁਲ ਬਿਲਕੁਲ। ਚਲੋ ਪੈਸੇ ਲਾਉਣੇ ਕਿਸੇ ਭਰਾ ਨੇ, ਠੀਕ ਆ ਜੀ, ਜਿੰਨੇ ਪੈਸੇ ਲਾ ਕੇ ਛਿੱਲ ਜਾਣੀ ਆ, ਉਮੀਦ ਇਹ ਵੀ ਹੁੰਦੀ ਵੀ ਅੱਗੋਂ ਕੋਈ ਸੇਵਾ ਭਰਾ ਕਰੇ, ਠੀਕ ਆ ਜੀ। ਸੋ ਜਿੰਨਾ ਕੁ ਪਸ਼ੂ ਨੇ ਦੁੱਧ ਚਵਾਉਣਾ ਉਹ ਤੋਂ ਨਹੀਂ ਭੱਜਦਾਗਾ, ਜਿੰਨਾ ਪਾਲੋਗੇ ਓਨਾ ਕਰਮ ਵਾਲਾ ਮੋੜ ਦੂਗਾ ਤੁਹਾਨੂੰ ਬਦਲੇ 'ਚ। ਤੇ ਪੂਰੀ ਵੱਡੀ ਢਾਂਚੇ ਦੇ ਵਿੱਚ ਆ, ਵੱਡਾ ਕੱਦ ਕਾਠ ਆ।
ਆ ਨਾ ਪੈਰ ਜਾ ਬਹਿ ਵੀ ਦੱਬਣ,
ਸੋ ਢਿੱਲ ਲੇਵੇ ਦੇ ਵਿੱਚ ਕਾਫੀ ਆ, ਕੋਈ ਹਫਤਾ ਛੇ ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰਿਓ।
ਬਹੁਤ ਚੰਗੀ ਆ ਰਾਜੂ,
ਆਹ ਦੇਖੋ,
ਚੰਗੀ ਬੰਨ ਵਾਲੀ, ਚੰਗਾ ਥਣ ਥਣ ਮਈਆਂ ਵਾਲਾ ਲੱਗਾ ਵੇਖੋ।
ਹੂੰ
ਜਿਹਨੇ ਦੁੱਧ ਨੂੰ ਲੈਣੀ ਉਹਨੂੰ ਬਹੁਤ ਚੰਗੀ ਹੈ।
ਆਹ ਲੈ ਵੀ ਸ਼ੇਰੇ ਵੀਰ ਕੀ ਮੁੱਲ ਬੋਲੇ ਦਾ?
ਮੁੱਲ ਜਿੰਨਾ ਮਰਜ਼ੀ ਕਰੇ, ਬਤਾਲੀ ਹਜ਼ਾਰ ਦੀ ਦੇ ਦਾਂਗੇ ਇਹ ਵੀ ਬਤਾਲੀ।
ਇਹ ਵੀ ਬਿਆਲੀ ਹਜ਼ਾਰ ਦੀ। ਠੀਕ ਹੈ ਭਰਾ,
ਤੁਸੀਂ ਆਓ, ਜਾਇਜ਼ ਤੋਂ ਜਾਇਜ਼ ਖਿੱਚ ਕੇ ਰੱਖਣਾ ਕੰਮ ਹੈ, ਖਿੱਚ ਕੇ ਰੱਖਣਾ। ਹੋਰ ਦੱਸੋ।
ਅਨ ਜਾਇਜ਼ ਹੀ ਮਾਲ ਤਾਂ ਜਾਇਜ਼ ਹੀ ਦਵਾਂਗੇ ਕਿ
ਬਿਲਕੁਲ ਜਾਇਜ਼ ਆ। ਤੁਸੀਂ ਫੇਰ ਇੱਕ ਵਾਰੀ ਕੈਮਰਾ ਮਾਰੋ, ਜੇ ਕੋਈ ਤੁਹਾਨੂੰ ਜਾਪੂਗਾ ਕੋਈ ਕਿਸੇ ਬੰਨੇ ਜਾਪਦਾ ਤੇ ਆਪਾਂ ਉਹਨੂੰ ਉਹ ਚੋਂ ਮਾਨਤਾਨ ਕਰਾਂਗੇ ਫਿਰ ਭੈਣ ਭਰਾ ਦਾ।
ਨਹੀਂ ਕੋਈ ਨਹੀਂ, ਆਪਣੇ ਭੈਣ ਭਰਾ ਜਿੰਨਾ ਖਰੀਦਣਾ, ਕੋਈ ਜਿੱਥੋਂ ਚਾਹਣਗੇ ਵੀ ਕੋਈ ਦੋ ਚਾਰ ਪੰਜ ਸੌ ਇੱਧਰ ਉੱਧਰ ਕੋਈ ਛੋਟ ਆ, ਉਹ ਮੌਕੇ ਤੇ ਗੱਲਬਾਤ ਹੋ ਜਾਂਦੀ ਹੈ, ਠੀਕ ਹੈ ਜੀ।
ਹਾਂ, ਬਾਕੀ ਆਪਾਂ ਮਾਲ ਦੇ ਹਿਸਾਬ ਨਾਲ ਮੁੱਲ ਨਹੀਂ ਕਿਸੇ ਮਾਲ ਦਾ ਵੀ ਗਲਤ ਪਾਇਆ, ਬਿਲਕੁਲ ਜਾਇਜ਼।
ਬਿਲਕੁਲ, ਇਹ ਬਿਆਲੀ ਬਿਆਲੀ ਹਜ਼ਾਰ ਦੀਆਂ ਦੋਵੇਂ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ ਆਪਾਂ, ਇੱਕ ਸੈਕਿੰਡ ਲਾਸਟ ਵਿਖਾਈ ਆ, ਇੱਕ ਲਾਸਟ ਵਿੱਚ ਵਿਖਾਈ ਆ, ਠੀਕ ਆ ਜੀ। ਸੋ ਥਣ ਥੱਪੇ ਸੋਹਣੇ ਆ ਕਰਮਾਂ ਵਾਲੀਆਂ ਤੇ ਮੁੱਠੀ ਮੁੱਠੀ ਵਾਲੇ ਥਣ ਨੇ। ਸੋ ਇਹ ਬਿਆਲੀ ਬਿਆਲੀ ਹਜ਼ਾਰ ਦੇ ਦੋ ਜਿਹੜੇ ਨਗ ਤੁਹਾਨੂੰ ਦਿਖਾਏ ਆ, ਤੇ ਤਿੰਨ ਵਹਿੜਾਂ ਇੱਧਰ ਦਿਖਾ ਦਿੱਤੀਆਂ ਨੇ, ਦੋ ਜਿਹੜੀਆਂ ਤਾਜ਼ੀਆਂ ਸੂਈਆਂ ਨੇ, ਠੀਕ ਆ। ਇਹ ਅੱਜ ਵੀਰ ਸ਼ੇਰੇ ਇਹੋ ਪੰਜ ਹੀ ਨਗ ਸੀ ਆਪਣੇ ਕੋਲ, ਤੇ ਨੰਬਰ ਇੱਕ ਕਰ ਦਈਏ ਸਾਂਝੇ।
ਹਾਂਜੀ ਹਾਂਜੀ, ਨੰਬਰ ਉਹ ਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਵੀਰ, ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।